ਡੱਬੀ ਬਾਜ਼ਾਰ ਹੈ ਜੀ।
ਠੀਕ ਹੈ ਜੀ। ਇਹ ਡੱਬੀ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਅੱਛੀਆਂ ਅੱਛੀਆਂ ਚੀਜ਼ਾਂ ਮਿਲਦੀਆਂ ਹੈਗੀਆਂ ਔਰ ਕਿੰਨਾ ਕੁ ਪੁਰਾਣਾ ਬਾਜ਼ਾਰ ਹੈਗਾ ਜੀ?
ਸਰ, ਇਹ 100 ਸਾਲ ਪੁਰਾਣਾ ਬਾਜ਼ਾਰ ਹੈ।
ਜੀ।
ਇੱਥੇ ਹੈਂਡੀਕ੍ਰਾਫਟ ਦਾ ਪਹਿਲੇ ਹਾਥੀ ਦੰਦ ਦਾ ਕੰਮ ਹੁੰਦਾ ਸੀ, ਹੁਣ ਇਹ ਪਲਾਸਟਿਕ ਦਾ ਕੰਮ ਹੋਣ ਲੱਗ ਗਿਆ। ਹਾਥੀ ਦੰਦ ਗਵਰਨਮੈਂਟ ਨੇ ਬੈਨ ਕਰ ਦਿੱਤਾ ਹੈਗਾ ਤੇ ਇਸ ਕਰਕੇ ਹੁਣ ਪਲਾਸਟਿਕ ਦਾ ਕੰਮ ਹੁੰਦਾ ਸਾਰਾ।
ਠੀਕ ਹੈ ਸਰ, ਇਸ ਬਾਜ਼ਾਰ ਦੇ ਵਿੱਚ ਕਹਿੰਦੇ ਪਹਿਲਾਂ ਕਦੇ ਬੜੀ ਰੌਣਕ ਹੁੰਦੀ ਸੀ, ਹੁਣ ਕੀ ਹਾਲਾਤ ਹੈ?
ਸਰ, ਰੌਣਕ ਬਹੁਤ ਜ਼ਿਆਦਾ ਹੁੰਦੀ ਸੀ ਇੱਥੇ ਤਾਂ। ਜਦੋਂ ਮੇਲੇ ਹੁੰਦੇ ਸੀ ਤੇ ਤਿਲ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਸੀ, ਇੰਨਾ ਰਸ਼ ਹੁੰਦਾ ਸੀਗਾ। ਲੇਕਿਨ ਡੇ ਬਾਈ ਡੇ ਜਿਹੜਾ ਹੈ ਨਾ, ਰਸ਼ ਘਟਦਾ ਗਿਆ। ਗਵਰਨਮੈਂਟ ਨੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰਦਾ ਪਿਆ ਹੈਗਾ, ਲੇਕਿਨ ਇਹ ਬਾਜ਼ਾਰ ਉੱਠ ਨਹੀਂ ਪਾ ਰਿਹਾ ਹੈਗਾ। ਕਾਰਨ ਲੇਬਰ ਪ੍ਰੋਬਲਮ ਬਹੁਤ ਹੈ।
ਜੀ।
सेकंड, ये बाजार जो है पीछे पड़ गया हुआ है।
ਜੀ।
गवर्नमेंट ने अब पीछे फर्श वगैरह लगाए, लाइट्स वगैरह लगाई। अब गवर्नमेंट अपनी तरफ से बहुत कोशिश कर रही है, लेकिन ये इसको मतलब काफ़ी समय से ना ये डाउन ही जा रहा है।
ਤੇ ਕੀ ਲੱਗਦਾ ਕਿ ਸਰਕਾਰ ਨੂੰ ਕਿਹੋ ਜਿਹੀਆਂ ਐਫਰਟਸ ਜਾਂ ਕੀ ਕਿੰਨਾ ਕੁ ਧਿਆਨ ਦੇਣ ਦੀ ਲੋੜ ਹੈ?
सर सरकार तो अपनी तरफ से जितनी कोशिश है वो कर रही है, इसमें कोई दो राय नहीं है। लेकिन फिर भी पता नहीं क्यों एनआरआई जो है ना, यहाँ पे कम आ रहा है अब। उसका कारण हर चीज़ अवेलेबल हो गई हर जगह पे। ऑनलाइन भी हो गया काम, ऑनलाइन करके भी हमारा काम बहुत डाउन जा रहा है, क्योंकि हर फील्ड के अंदर ना ऑनलाइन के अंदर होता है। क्वालिटी नहीं देख रहा कोई, सिर्फ ऑनलाइन में देखता है।
ਇਹ ਜਿਹੜਾ ਆਨਲਾਈਨ ਸਮਾਨ ਮਿਲਦਾ ਜਾਂ ਬਾਹਰ ਸੇਲ ਵਗੈਰਾ ਸੜਕਾਂ ਦੇ ਕਿਨਾਰਿਆਂ ਤੇ ਬੈਠੇ ਹੁੰਦੇ ਸਟਾਲ ਲਗਾ ਕੇ ਰਲਦਾ ਮਿਲਦਾ ਸਮਾਨ ਮਿਲਦਾ, ਕਿ ਉਹ ਇਹੀ ਸਮਾਨ ਹੁੰਦਾ ਜੀ?
नहीं सर, नहीं, वो क्वालिटी बिल्कुल हल्की होती है।
ਜੀ।
वो क्वालिटी सर, उसके लक्कड़ के अंदर बहुत फर्क है।
ਕੀ ਫਰਕ ਕੀ ਹੁੰਦਾ ਜੀ?
हमारी जो लक्कड़ जो है सीजन हुई लक्कड़ होती है, वो अनसीजन लक्कड़ यूज़ करते हैं, उसकी लेबर भी कम पड़ती है।
ਜੀ।
हमारी लेबर जो है, हमारे जो कारीगर जो है ना, वो मंथली बेसिस पे है।
ਜੀ।
तो मंथली बेसिस के अंदर हमारे को जो 600-700 रुपये दिहाड़ी पड़ती है कारीगर को, लेकिन वो आउटपुट जो है बहुत कम निकलती है।
ਜੀ। ਜੀ।
तो इस कारण जो है ना, ये काम जो डे बाय डे कम हो रहा है।
ਪਰ ਜਿਹੜੀਆਂ ਇੱਥੇ ਚੀਜ਼ਾਂ ਹੈਗੀਆਂ ਤੇ ਬਾਜ਼ਾਰ 'ਚ ਮਿਲਦੀਆਂ, ਉਹ ਬਾਹਰ ਜਿਹੜੀਆਂ ਚੀਜ਼ਾਂ ਮਿਲਦੀਆਂ, ਉਹਦੀ ਲਾਈਫ ਤੇ ਲੁੱਕ 'ਚ ਤੇ ਕਿੰਨਾ ਕੁ ਫਰਕ ਹੁੰਦਾ?
सर, ज़मीन आसमान का फ़र्क है, लेकिन जब आप दोनों चीज़ कंपेयर करोगे ना, तब आपको क्वालिटी का पता लग जाएगा।
ਜੀ।
काम तो सहारनपुर में भी होता है, लेकिन सहारनपुर के अंदर जो है लक्कड़ जो है ना, हल्की भी यूज़ होती है, वाइट वाली भी होती है।
ਜੀ।
हमारे में प्योर शीशम होती है और सीजन हुई लक्कड़ होती है हमारी।
ਜੀ, ਇਹਦੀ ਕਿੰਨੀ ਲਾਈਫ ਹੁੰਦੀ ਜੇ ਕੋਈ ਚੀਜ਼ ਖਰੀਦਦਾ ਤੁਹਾਡੇ ਕੋਲ?
चाहे 100 साल से ज़्यादा है लाइफ इसकी।
ਜੀ।
मेरे पास ऐसी ऐसी आइटमें पड़ी हैं जो 100 साल से पुरानी पड़ी हैं, एज it is पड़ी हैं। उसे पॉलिश कर लो तो नई की नई निकलेंगी।
ਜੀ।
ना वो घुन लगा हुआ है, ना वो कुछ भी नहीं होता लक्कड़ को, शीशम की लक्कड़ को।
ਆਸਾਂ ਉਮੀਦਾਂ ਤਾਂ ਬਹੁਤ ਹੈ ਜੀ। ਬਹੁਤ ਅੱਛਾ ਬਾਜ਼ਾਰ ਆ, ਬਹੁਤ ਪੁਰਾਣਾ ਬਾਜ਼ਾਰ ਆ। ਅੱਜ ਕੱਲ੍ਹ ਤਾਂ ਇੱਦਾਂ ਦਾ ਕੰਮ ਕਿਤੇ ਮਿਲਦਾ ਨਹੀਂ ਜੋ ਇਸ ਬਾਜ਼ਾਰ 'ਚੋਂ ਮਿਲਦਾ ਹੈ ਜੀ।
ਜੀ।
ਅਲੱਗ ਅਲੱਗ ਅੰਟੀਕ ਵਧੀਆ ਤੋਂ ਵਧੀਆ ਇੱਥੋਂ ਚੀਜ਼ਾਂ ਮਿਲ ਜਾਂਦੀਆਂ। ਆਮ ਕਿਤੇ ਵੀ ਚੱਲ ਜਾਓ, ਇੱਦਾਂ ਦੀਆਂ ਚੀਜ਼ਾਂ ਮਿਲਣੀਆਂ ਜੋ ਇੱਥੋਂ ਹੁਸ਼ਿਆਰਪੁਰ ਤੋਂ ਮਿਲ ਜਾਂਦੀਆਂ।
ਠੀਕ ਹੈ ਜੀ। ਤੁਸੀਂ ਕਾਰੀਗਰ ਹੋ, ਹਨਾ?
ਹਾਂਜੀ।
ਤੁਸੀਂ ਚੀਜ਼ਾਂ ਬਣਾਉਂਦੇ ਹੋ, ਜੋੜਦੇ ਹੋ, ਪਾਲਿਸ਼ ਕਰਦੇ ਹੋ, ਟੀਮ ਵਰਕ ਕਰਦੇ ਹੋ।
ਹਾਂਜੀ।
ਜਿਹੜੀਆਂ ਇਹ ਚੀਜ਼ਾਂ ਬਣਾਈਆਂ, ਇਹਦੀ ਕਿੰਨੀ ਕੁ ਲਾਈਫ ਹੁੰਦੀ ਹੈ, ਕਿੰਨੀ ਕੁ ਦੇਰ ਹੰਢਦੀਆਂ ਇਹ?
ਸਰ, ਜੇ ਟਾਹਲੀ ਲੱਕੜ ਇਹਦੀ 2-2 ਤੋਂ 250-250 ਸਾਲ ਪੁਰਾਣੀ ਵੀ ਚੱਲ ਸਕਦੀ ਹੈ। ਇਹਦਾ ਕੁਛ ਨਹੀਂ ਵਿਗੜਦਾ ਇਹਨੂੰ। ਇੱਕ ਪੋਲਿਸ਼ ਦੁਬਾਰਾ ਕਰ ਲਓ, ਫਿਰ ਨਵੇਂ ਦਾ ਨਵਾਂ ਪੀਸ ਆ।
ਠੀਕ ਹੈ ਜੀ।
ਇਹਦੀ 250-250, 300 ਸਾਲ ਲਾਈਫ ਆ ਇਹਦੀ।
ਇਹ ਖਰਾਬ ਹੋਣ ਵਾਲੀਆਂ ਚੀਜ਼ਾਂ ਨਹੀਂ, ਸ਼ੀਸ਼ਮ ਦੀ ਲੱਕੜੀ ਦੀ ਇੰਨੀ ਵਧੀਆ ਕੁਆਲਿਟੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਬਾਜ਼ਾਰ ਦਾ ਕੀ ਨਾਮ ਲੈਂਦੇ ਆਪਾਂ?
ਇਹਦੇ ਬਾਜ਼ਾਰ ਦਾ ਨਾਂ ਹੈ ਡੱਬੀ ਬਾਜ਼ਾਰ।
ਡੱਬੀ ਬਾਜ਼ਾਰ।
ਹਾਂਜੀ।
ਤੇ ਹੁਣ ਕੰਮ ਤੇ ਕਿੰਨਾ ਕੁ ਅਸਰ ਪਿਆ ਜੀ? ਪਹਿਲਾਂ ਆਪਾਂ ਸੁਣਦੇ ਵੀ ਤੇ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ ਤੇ ਕਾਰੀਗਰ ਕਹਿੰਦੇ ਵੀ ਰਾਤਾਂ ਵੀ ਲਾਉਣੀਆਂ ਪੈਂਦੀਆਂ ਸੀ ਕੰਮ ਕਰਨ ਦੇ ਲਈ।
ਹਾਂਜੀ। ਹਾਂਜੀ।
ਹੁਣ ਕਿੰਨਾ ਕੁ ਕੰਮ ਘਟਿਆ ਜੀ?
ਸਰ, ਹੁਣ ਤਾਂ ਬਹੁਤ ਕੰਮ ਦਿਨ ਪ ਦਿਨ ਘਟੀ ਜਾ ਰਿਹਾ।
ਜੀ।
ਸਰ, ਲੇਬਰ ਵੀ ਬਹੁਤ ਹੋ ਗਈ ਆ, ਤਾਂ ਮਤਲਬ ਕੰਮ ਬਹੁਤ ਬਰੀਕੀ ਆ।
ਜੀ।
ਸਾਰਾ ਹੱਥ ਦਾ ਹੈਂਡਮੇਡ ਸਾਰਾ ਕੰਮ ਆ, ਇਹਨੂੰ ਟਾਈਮ ਬਹੁਤ ਲੱਗਦਾ ਆ, ਤਾਂ ਉਹਦੇ ਕਰਕੇ ਜ਼ਿਆਦਾ ਬਰੀਕੀ ਹੋਣ ਕਰਕੇ ਕਾਰੀਗਰ ਬਹੁਤ ਘੱਟ ਗਏ ਇਸ ਚੀਜ਼ 'ਚੋਂ।
ਜੀ।
ਹਾਂਜੀ।
ਕੰਮ ਘਟਣ ਦਾ ਕਰਕੇ ਵੀ ਕੰਮ ਘਟ ਗਿਆ?
ਹਾਂਜੀ, ਉਸ ਚੀਜ਼ ਉਸ ਕਰਕੇ ਵੀ ਬਹੁਤ ਫਰਕ ਪੈ ਗਿਆ।
ਗਾਹਕ ਘਟਣ ਕਰਕੇ ਵੀ ਫਰਕ ਪਿਆ?
ਕਸਟਮਰ ਥੋੜ੍ਹੇ ਘੱਟ ਗਏ ਆ, ਚੀਜ਼ਾਂ ਥੋੜ੍ਹੀ ਮਹਿੰਗੀ ਜ਼ਿਆਦਾ ਹੋ ਗਈ ਆ, ਤਾਂ ਉਹਦੇ ਕਰਕੇ ਫਿਰ ਥੋੜ੍ਹੀ ਚੀਜ਼ਾਂ ਕੋਸਟਲੀ ਹੋਈ, ਲੇਬਰ ਜ਼ਿਆਦਾ ਇੱਥੇ ਉਹਦੀ ਚੀਜ਼ਾਂ ਥੋੜ੍ਹੀਆਂ ਕੋਸਟਲੀ ਜ਼ਿਆਦਾ ਹੋ ਗਈਆਂ, ਉਹਦੇ ਕਰਕੇ ਇਸ ਚੀਜ਼ 'ਤੇ ਵੀ ਅਸਰ ਬਹੁਤ ਜ਼ਿਆਦਾ ਪਿਆ।
ਕੀ ਕੰਮ ਕਾਫੀ ਘਟ ਗਿਆ, ਸਰਕਾਰ ਤੋਂ ਕੀ ਆਸ ਉਮੀਦ ਕਰਦੇ ਹੈਗੇ ਆ?
ਸਰਕਾਰ ਤੋਂ ਅਸੀਂ ਉਮੀਦ ਇਹ ਕਰਦੇ ਇਸ ਚੀਜ਼ ਦਾ ਡੱਬੀ ਬਾਜ਼ਾਰ ਵੱਲ ਧਿਆਨ ਦਿੱਤਾ ਜਾਵੇ। ਉਹਦਾ ਸਰਕਾਰ ਨੇ ਬਹੁਤ ਕੋਸ਼ਿਸ਼ ਕੀਤੀ, ਗਲੀ ਵੀ ਸਾਡੀ ਨਵੀਂ ਬਣਾਈ ਆ, ਲਾਈਟਾਂ ਵੀ ਲਗਾਈਆਂ, ਸਰਕਾਰ ਬਹੁਤ ਕੁਛ ਕਰ ਰਹੀ ਆ, ਪਰ ਸਰਕਾਰ ਨੂੰ ਥੋੜ੍ਹਾ ਹੋਰ ਕਿਰਪਾ ਸਾਡੇ ਇੱਥੇ ਡੱਬੀ ਬਾਜ਼ਾਰ 'ਤੇ ਕਰਨੀ ਚਾਹੀਦੀ ਆ।